ਮੇਰਾ ਨਾਮ ਪ੍ਰੀਤੀ ਹੈ। ਮੈਂ ਹਮੇਸ਼ਾ ਹੀ ਬਹੁਤ ਜ਼ਿਆਦਾ ਭਾਵੁਕ ਰਹਿੰਦੀ ਸੀ। ਜੇਕਰ ਕੋਈ ਥੋੜ੍ਹੀ ਜਿਹੀ ਵੀ ਮੇਰੇ ਨਾਲ ਪਿਆਰ ਨਾਲ ਗੱਲ ਕਰਦਾ ਤਾਂ ਮੈਂ ਉਸ ਦੀ ਹੀ ਬਣ ਕੇ ਰਹਿ ਜਾਂਦੀ ਸੀ। ਸਮੇਂ ਦੇ ਨਾਲ-ਨਾਲ ਮੇਰੀ ਇਹ ਆਦਤ ਹੋਰ ਵੀ ਜ਼ਿਆਦਾ ਪੱਕੀ ਹੁੰਦੀ ਗਈ। ਥੋੜ੍ਹਾ ਜਿਹਾ ਪਿਆਰ ਮਿਲਦੇ ਹੀ ਮੈਂ ਉਸ ਇਨਸਾਨ 'ਤੇ ਪੂਰੀ ਤਰ੍ਹਾਂ ਮਰ ਮਿਟ ਜਾਂਦੀ ਸੀ। ਮੇਰੀ ਇਸ ਆਦਤ ਨੇ ਹੀ ਮੈਨੂੰ 35 ਸਾਲ ਦੇ ਪ੍ਰੋਫੈਸਰ ਦੇ ਅੱਗੇ ਹਾਰ ਮੰਨਣ ਲਈ ਮਜਬੂਰ ਕਰ ਦਿੱਤਾ ਸੀ। ਗਰਮੀ ਦਾ ਸਮਾਂ ਸੀ। ਗਲਤੀ ਨਾਲ ਮੇਰੇ ਨੋਟਸ ਸਰ ਦੇ ਸਾਮਾਨ ਨਾਲ ਚਲੇ ਗਏ ਸੀ ਅਤੇ ਹੁਣ ਮੈਂ ਬਹੁਤ ਜ਼ਿਆਦਾ ਪਰੇਸ਼ਾਨ ਹੋ ਰਹੀ ਸੀ, ਕਿਉਂਕਿ ਅਗਲੇ ਹੀ ਦਿਨ ਉਸ ਸਬਜੈਕਟ ਦਾ ਟੈਸਟ ਸੀ। ਜੇਕਰ ਉਹ ਨੋਟਸ ਮੈਨੂੰ ਨਾ ਮਿਲਦੇ ਤਾਂ ਮੈਂ ਟੈਸਟ ਵਿੱਚ ਫੇਲ ਹੋ ਜਾਂਦੀ। ਜੇਕਰ ਇਹ ਖ਼ਬਰ ਮੇਰੇ ਪਾਪਾ ਤੱਕ ਪਹੁੰਚ ਜਾਂਦੀ, ਨਾ ਸਿਰਫ ਉਹ ਮੇਰੇ ਨਾਲ ਗੁੱਸਾ ਹੁੰਦੇ, ਉਹ ਮੈਨੂੰ ਧਮਕਾਉਂਦੇ ਵੀ ਜੇਕਰ ਮੈਂ ਪੜ੍ਹਾਈ ਚੰਗੀ ਤਰ੍ਹਾਂ ਨਾ ਕੀਤੀ ਤਾਂ ਉਹ ਮੇਰਾ ਕਾਲਜ ਛਡਵਾ ਦੇਣਗੇ। ਇਸ ਲਈ ਮੈਂ ਨੋਟਸ ਲੈਣ ਦੇ ਲਈ ਪ੍ਰੋਫੈਸਰ ਦੇ ਘਰ ਚਲੀ ਗਈ ਸੀ। ਮੈਨੂੰ ਉਹਨਾਂ ਦੇ ਘਰ ਦਾ ਪਤਾ ਸੀ, ਉਹ ਕਾਲਜ ਦੇ ਬਾਹਰ ਹੀ ਰਹਿੰਦੇ ਸੀ। ਮੇਰੇ ਲਈ ਉਹਨਾਂ ਦੇ ਘਰ ਪਹੁੰਚਣਾ ਔਖਾ ਨਹੀਂ ਸੀ, ਪਰ ਮੈਂ ਦਰਵਾਜ਼ੇ 'ਤੇ ਖੜ੍ਹੀ ਇਹੀ ਸੋਚ ਰਹੀ ਸੀ ਕਿ ਨਾ ਜਾਣੇ ਅੰਦਰ ਕੌਣ ਹੋਵੇਗਾ, ਪਤਾ ਨਹੀਂ ਉਹਨਾਂ ਦੇ ਘਰ ਕਿੰਨੇ ਲੋਕ ਰਹਿੰਦੇ ਹੋਣਗੇ, ਪਤਾ ਨਹੀਂ ਉਹ ਇਸ ਸਮੇਂ ਕੀ ਕਰ ਰਹੇ ਹੋਣਗੇ। ਮੈਂ ਇਹ ਖਿਆਲਾਂ ਵਿੱਚ ਡੁੱਬੀ ਹੋਈ ਸੀ ਕਿ ਅਚਾਨਕ ਹੀ ਦਰਵਾਜ਼ਾ ਖੁੱਲ੍ਹਿਆ ਅਤੇ ਚੌਕੀਦਾਰ ਦਾ ਚਿਹਰਾ ਨਜ਼ਰ ਆਇਆ। ਉਹ ਪੁੱਛਣ ਲੱਗਿਆ, "ਦੀਦੀ ਜੀ, ਤੁਹਾਨੂੰ ਕੀ ਕੰਮ ਹੈ?" ਮੈਂ ਦੱਸਿਆ ਕਿ ਮੈਂ ਪ੍ਰੋਫੈਸਰ ਸਾਹਿਬ ਨੂੰ ਮਿਲਣ ਆਈ ਹਾਂ। ਫਿਰ ਉਹ ਅੰਦਰ ਗਿਆ ਅਤੇ ਥੋੜ੍ਹੇ ਸਮੇਂ ਬਾਅਦ ਬਾਹਰ ਆ ਕੇ ਕਹਿਣ ਲੱਗਿਆ ਕਿ ਤੁਸੀਂ ਅੰਦਰ ਡਰਾਇੰਗ ਰੂਮ ਵਿੱਚ ਬੈਠ ਜਾਓ, ਸਾਹਿਬ ਹੁਣ ਨਹਾ ਰਹੇ ਹਨ, ਉਹ ਥੋੜ੍ਹੇ ਸਮੇਂ ਬਾਅਦ ਆ ਜਾਣਗੇ। ਉਸ ਨੇ ਮੈਨੂੰ ਅੰਦਰ ਬੁਲਾ ਕੇ ਡਰਾਇੰਗ ਰੂਮ ਦਾ ਦਰਵਾਜ਼ਾ ਖੋਲ੍ਹ ਦਿੱਤਾ। ਮੈਨੂੰ ਘਬਰਾਹਟ ਹੋ ਰਹੀ ਸੀ। ਮੈਂ ਡਰਾਇੰਗ ਰੂਮ ਵਿੱਚ ਬੈਠ ਗਈ, ਕਿਉਂਕਿ ਇੰਨਾ ਤਾਂ ਮੈਨੂੰ ਸਮਝ ਆ ਗਿਆ ਸੀ ਕਿ ਇਸ ਘਰ ਵਿੱਚ ਪ੍ਰੋਫੈਸਰ ਸਾਹਿਬ ਤੋਂ ਇਲਾਵਾ ਸ਼ਾਇਦ ਕੋਈ ਨਹੀਂ ਹੈ ਅਤੇ ਨਾ ਹੀ ਕਿਸੇ ਦੀ ਆਵਾਜ਼ ਆਈ ਸੀ ਅਤੇ ਨਾ ਹੀ ਮੈਨੂੰ ਕੋਈ ਨਜ਼ਰ ਆ ਰਿਹਾ ਸੀ। 5 ਮਿੰਟ ਤੱਕ ਮੈਂ ਡਰਾਇੰਗ ਰੂਮ ਵਿੱਚ ਬੈਠੀ ਰਹੀ। ਉਸੇ ਸਮੇਂ ਹੀ ਮੇਰੀ ਨਜ਼ਰ ਡਰਾਇੰਗ ਰੂਮ ਵਿੱਚ ਲੱਗੀਆਂ ਵੱਡੀਆਂ ਵੱਡੀਆਂ ਤਸਵੀਰਾਂ 'ਤੇ ਗਈ, ਜਿਸ ਵਿੱਚ ਪ੍ਰੋਫੈਸਰ ਸਾਹਿਬ ਨੇ ਟਰੋਫੀ ਫੜੀ ਹੋਈ ਸੀ ਅਤੇ ਕਿਤੇ ਮੈਡਲ ਪਾਏ ਹੋਏ ਸੀ। ਮੈਂ ਦੀਵਾਰ ਦੇ ਕੋਲ ਗਈ। ਮੇਰੀਆਂ ਧੜਕਣਾਂ ਬੇਕਾਬੂ ਹੋਣ ਲੱਗੀਆਂ। ਦਿਲ ਵਿੱਚ ਨਵੀਂ ਤਰੰਗ ਜਿਹੀ ਵੱਜਣ ਲੱਗੀ ਸੀ। ਮੇਰੇ ਦਿਲ ਨੇ ਦੁਆ ਕੀਤੀ ਕਿ ਕਾਸ਼ ਮੇਰੀ ਮੁਹੱਬਤ ਮੈਨੂੰ ਮਿਲ ਜਾਵੇ, ਕਾਸ਼ ਇਸ ਤਰ੍ਹਾਂ ਦਾ ਹੋ ਜਾਵੇ ਕਿ ਪ੍ਰੋਫੈਸਰ ਦੇ ਦਿਲ ਦੀ ਤਾਰ ਵੀ ਮੇਰੇ ਦਿਲ ਨਾਲ ਜੁੜ ਜਾਵੇ। ਮੈਂ ਵੀ ਪਿਆਰ ਕਰਦੀ ਸੀ ਉਸ ਨੂੰ, ਪਰ ਇਸ ਗੱਲ ਦਾ ਅਹਿਸਾਸ ਕਿਸੇ ਨੂੰ ਨਹੀਂ ਸੀ। ਪ੍ਰੋਫੈਸਰ ਸਾਹਿਬ ਬਹੁਤ ਸੋਹਣੇ ਤੇ ਹੈਂਡਸਮ ਸੀ। ਬਹੁਤ ਸਮੇਂ ਤੋਂ ਮੈਂ ਉਸ ਨੂੰ ਦੇਖ ਰਹੀ ਸੀ। ਉਹਨਾਂ ਨੂੰ ਦੇਖ ਕੇ ਪਤਾ ਨਹੀਂ ਅਚਾਨਕ ਹੀ ਮੇਰੇ ਦਿਲ ਵਿੱਚ ਕੀ ਆਇਆ। ਮੈਂ ਡਰਾਇੰਗ ਰੂਮ ਵਿੱਚੋਂ ਉੱਠ ਕੇ ਘਰ ਦੇ ਅੰਦਰ ਵਾਲੇ ਹਿੱਸੇ ਵਿੱਚ ਚਲੀ ਗਈ ਅਤੇ ਘਰ ਦੇਖਣ ਲੱਗੀ, ਕਿਉਂਕਿ ਘਰ ਕੋਈ ਨਹੀਂ ਸੀ।
ਇਸ ਕਾਰਨ ਮੈਨੂੰ ਕੋਈ ਦਿੱਕਤ ਨਹੀਂ ਹੋਈ। ਜਦੋਂ ਮੈਂ ਅੰਦਰ ਪਹੁੰਚੀ ਤਾਂ ਅਚਾਨਕ ਹੀ ਬਾਥਰੂਮ ਦਾ ਦਰਵਾਜ਼ਾ ਖੁੱਲ੍ਹਿਆ। ਪ੍ਰੋਫੈਸਰ ਤੌਲੀਆ ਲਪੇਟੇ ਹੋਏ ਬਾਹਰ ਆ ਰਹੇ ਸੀ। ਉਹ ਮੈਨੂੰ ਦੇਖ ਕੇ ਹੈਰਾਨ ਹੋਏ, ਕਿਉਂਕਿ ਸ਼ਾਇਦ ਉਹਨਾਂ ਨੂੰ ਇਸ ਗੱਲ ਦਾ ਅਹਿਸਾਸ ਨਹੀਂ ਸੀ ਕਿ ਮੈਂ ਇਸ ਤਰ੍ਹਾਂ ਉਹਨਾਂ ਦੇ ਕਮਰੇ ਵਿੱਚ ਵੀ ਆ ਜਾਵਾਂਗੀ। ਮੇਰੀ ਨਜ਼ਰ ਅਭਿਸ਼ੇਕ ਦੇ ਸਰੀਰ ਤੇ ਪਈ ਤਾਂ ਮੇਰਾ ਸਾਹ ਹੀ ਰੁਕ ਗਿਆ ਸੀ, ਕਿਉਂਕਿ ਪ੍ਰੋਫੈਸਰ ਸਾਹਿਬ ਨੇ ਸਿਰਫ ਤੌਲੀਆ ਬੰਨ੍ਹਿਆ ਹੋਇਆ ਸੀ। ਉਹਨਾਂ ਦਾ ਪੂਰਾ ਸਰੀਰ ਪਾਣੀ ਦੀਆਂ ਬੂੰਦਾਂ ਨਾਲ ਭਰਿਆ ਹੋਇਆ ਸੀ ਅਤੇ ਵਾਲ ਗਿੱਲੇ ਸੀ। ਉਹ ਆਪਣੀਆਂ ਵੱਡੀਆਂ-ਵੱਡੀਆਂ ਅੱਖਾਂ ਨਾਲ ਹੈਰਾਨੀ ਨਾਲ ਮੈਨੂੰ ਦੇਖ ਰਹੇ ਸੀ। ਅਭਿਸ਼ੇਕ ਦੇ ਇਸ ਤਰ੍ਹਾਂ ਦੇਖਣ ਤੇ ਮੈਂ ਘਬਰਾ ਗਈ ਸੀ। ਮੈਨੂੰ ਉਮੀਦ ਨਹੀਂ ਸੀ ਕਿ ਉਹ ਇਸ ਹੁਲੀਏ ਵਿੱਚ ਮੇਰੇ ਸਾਹਮਣੇ ਆ ਜਾਣਗੇ। ਮੈਂ ਆਪਣੀਆਂ ਅੱਖਾਂ ਤੇ ਹੱਥ ਰੱਖਿਆ ਤੇ ਕਿਹਾ ਕਿ ਸੌਰੀ ਸਰ, ਮੈਨੂੰ ਨਹੀਂ ਪਤਾ ਸੀ ਕਿ ਇਹ ਰੂਮ ਤੁਹਾਡਾ ਹੈ। ਮੈਂ ਤਾਂ ਵੈਸੇ ਹੀ। ਮੈਂ ਪੂਰੀ ਤਰ੍ਹਾਂ ਘਬਰਾ ਗਈ ਸੀ। ਮੈਂ ਅਭਿਸ਼ੇਕ ਸਰ ਵੱਲ ਦੇਖਣ ਲੱਗੀ। ਉਹ ਮੈਨੂੰ ਇਸ ਤਰ੍ਹਾਂ ਡਰਿਆ ਹੋਇਆ ਦੇਖ ਕੇ ਕਹਿਣ ਲੱਗੇ ਕਿ it's okay, ਪਰੇਸ਼ਾਨ ਨਾ ਹੋ। ਪ੍ਰੋਫੈਸਰ ਸਾਹਿਬ ਦੇ ਚਿਹਰੇ ਤੇ ਇੱਕ ਮੁਸਕਰਾਹਟ ਆਈ ਸੀ ਅਤੇ ਫਿਰ ਉਹ ਮੇਰੇ ਤੋਂ ਪੁੱਛਣ ਲੱਗੇ ਕਿ ਪ੍ਰੀਤੀ, ਤੂੰ ਇੱਥੇ ਕਿਸੇ ਕੰਮ ਆਈ ਸੀ? ਤੁਹਾਨੂੰ ਕੋਈ ਕੰਮ ਸੀ? ਇਹ ਕਹਿੰਦੇ ਉਹਨਾਂ ਨੇ ਆਪਣੀ ਪੈਂਟ ਚੱਕੀ ਅਤੇ ਪਾਉਣ ਲੱਗੇ। ਪ੍ਰੋਫੈਸਰ ਸਾਹਿਬ ਨੂੰ ਦੇਖ ਕੇ ਮੈਂ ਸਭ ਕੁਝ ਭੁੱਲ ਚੁੱਕੀ ਸੀ। ਮੈਨੂੰ ਇਹ ਵੀ ਯਾਦ ਨਹੀਂ ਸੀ ਕਿ ਮੈਂ ਇੱਥੇ ਕਿਉਂ ਆਈ ਹਾਂ। ਮੈਂ ਉਹਨਾਂ ਨੂੰ ਦੇਖਦੇ ਹੋਏ ਕਹਿਣ ਲੱਗੀ ਕਿ ਸਰ, ਤੁਸੀਂ ਬਹੁਤ ਜ਼ਿਆਦਾ ਹੈਂਡਸਮ ਅਤੇ ਖੂਬਸੂਰਤ ਹੋ। ਇਹ ਗੱਲ ਅਚਾਨਕ ਹੀ ਮੇਰੇ ਮੂੰਹ ਵਿੱਚੋਂ ਨਿਕਲ ਗਈ ਸੀ। ਇਹ ਕਹਿੰਦੇ ਹੋਏ ਮੈਂ ਆਪਣੀ ਜੀਭ ਆਪਣੇ ਦੰਦਾਂ ਦੇ ਨੀਚੇ ਦਬਾਈ ਸੀ। ਮੇਰੀ ਗੱਲ ਸੁਣ ਕੇ ਉਹਨਾਂ ਦੇ ਚਿਹਰੇ ਦੀ ਮੁਸਕਾਨ ਡੂੰਘੀ ਹੋਈ। ਪ੍ਰੋਫੈਸਰ ਸਾਹਿਬ ਕਹਿਣ ਲੱਗੇ ਕਿ ਇਹ ਗੱਲ ਤਾਂ ਮੈਨੂੰ ਬਹੁਤ ਸਾਰੀਆਂ ਲੜਕੀਆਂ ਕਹਿੰਦੀਆਂ ਹਨ, ਤੁਸੀਂ ਕੁਝ ਨਵੀਂ ਗੱਲ ਦੱਸੋ। ਮੈਂ ਸੋਚ ਲਿਆ ਸੀ ਕਿ ਅੱਜ ਮੈਂ ਅਭਿਸ਼ੇਕ ਜੀ ਨਾਲ ਆਪਣੀ ਮੁਹੱਬਤ ਦਾ ਇਜ਼ਹਾਰ ਕਰਕੇ ਹੀ ਰਹਾਂਗੀ। ਇਹ ਸੋਚ ਕੇ ਮੈਂ ਦੋ ਕਦਮ ਅੱਗੇ ਵਧਾਏ ਅਤੇ ਕਿਹਾ ਕਿ ਸਰ, ਤੁਸੀਂ ਇੱਕ ਵਾਰ ਆਪਣੀਆਂ ਪਿਆਰ ਭਰੀਆਂ ਨਜ਼ਰਾਂ ਨਾਲ ਮੇਰੇ ਵੱਲ ਦੇਖੋ ਤਾਂ ਸਹੀ, ਮੈਂ ਤੁਹਾਡੀ ਪੂਰੀ ਜ਼ਿੰਦਗੀ ਖੁਸ਼ੀਆਂ ਨਾਲ ਭਰ ਦੇਵਾਂਗੀ। ਮੇਰੀ ਗੱਲ ਸੁਣਦੇ ਹੋਏ ਉਹਨਾਂ ਨੇ ਹੈਰਾਨੀ ਨਾਲ ਮੇਰੇ ਵੱਲ ਦੇਖਿਆ ਅਤੇ ਕਿਹਾ ਕਿ ਤੁਸੀਂ ਇਹ ਗੱਲ ਕਰਨ ਲਈ ਮੇਰੇ ਕੋਲ ਆਏ ਹੋ? ਇਹ ਕਹਿੰਦੇ ਹੋਏ ਉਹਨਾਂ ਨੇ ਮੇਰੇ ਮੋਢੇ ਤੇ ਹੱਥ ਰੱਖਿਆ। ਇੱਕ ਅਜਨਬੀ ਮਰਦ ਦਾ ਸਪਰਸ਼ ਮਹਿਸੂਸ ਕਰਕੇ ਮੇਰਾ ਸਰੀਰ ਪਸੀਨੇ ਨਾਲ ਲੱਥਪੱਥ ਹੋ ਗਿਆ ਸੀ, ਪਰ ਇਸ ਸਮੇਂ ਮੈਂ ਪਿੱਛੇ ਹਟਣਾ ਨਹੀਂ ਚਾਹੁੰਦੀ ਸੀ, ਕਿਉਂਕਿ ਪੂਰੇ ਘਰ ਵਿੱਚ ਕੋਈ ਨਹੀਂ ਸੀ। ਇਸ ਤਨਹਾਈ ਵਿੱਚ ਹੀ ਮੈਂ ਅਭਿਸ਼ੇਕ ਸਰ ਨੂੰ ਆਪਣੇ ਪਿਆਰ ਦਾ ਯਕੀਨ ਦਿਵਾ ਸਕਦੀ ਸੀ। ਮੈਂ ਆਪਣੇ ਆਪ ਨੂੰ ਉਹਨਾਂ ਦੇ ਕਰੀਬ ਕੀਤਾ ਅਤੇ ਆਪਣੇ ਗਰਮ-ਗਰਮ ਸਾਹਾਂ ਨੂੰ ਉਹਨਾਂ ਉੱਤੇ ਛੱਡਦੇ ਹੋਏ ਕਹਿਣ ਲੱਗੀ ਕਿ ਤੁਸੀਂ ਮੈਨੂੰ ਅਪਣਾ ਕਿਉਂ ਨਹੀਂ ਲੈਂਦੇ? ਮੈਂ ਆਪਣਾ ਸਭ ਕੁਝ ਤੁਹਾਡੇ ਉੱਤੇ ਨਿਛਾਵਰ ਕਰ ਦੇਵਾਂਗੀ। ਮੈਂ ਉਹਨਾਂ ਦਾ ਹੱਥ ਫੜ ਕੇ ਆਪਣੇ ਸੀਨੇ ਤੇ ਰੱਖਿਆ ਅਤੇ ਆਪਣੀਆਂ ਧੜਕਣਾਂ ਨੂੰ ਮਹਿਸੂਸ ਕਰਾਉਂਦੇ ਹੋਏ ਉਹਨਾਂ ਨੂੰ ਕਿਹਾ ਕਿ ਮੇਰੀਆਂ ਧੜਕਣਾਂ ਨੂੰ ਤੁਸੀਂ ਵੀ ਤਾਂ ਮਹਿਸੂਸ ਕਰੋ, ਇਹ ਦਿਲ ਸਿਰਫ ਤੁਹਾਡੇ ਲਈ ਹੀ ਧੜਕਦਾ ਹੈ। ਮੇਰੀਆਂ ਇਹ ਸਭ ਗੱਲਾਂ ਸੁਣ ਕੇ ਅਭਿਸ਼ੇਕ ਜੀ ਤਾਂ ਹੈਰਾਨ ਰਹਿ ਗਏ ਸੀ। ਉਹਨਾਂ ਨੇ ਮੈਨੂੰ ਆਪਣੇ ਆਪ ਤੋਂ ਦੂਰ ਕੀਤਾ ਅਤੇ ਕਹਿਣ ਲੱਗੇ, ਪ੍ਰੀਤ, ਤੂੰ ਹੋਸ਼ ਵਿੱਚ ਤਾਂ ਹੈ? ਤੂੰ ਕੀ ਕਰ ਰਹੀ ਹੈ? ਤੂੰ ਦੂਰ ਰਹਿ ਮੇਰੇ ਤੋਂ ਅਤੇ ਆਪਣੀ ਹੱਦ ਵਿੱਚ ਰਹਿ ਕੇ ਮੇਰੇ ਨਾਲ ਗੱਲ ਕਰ। ਪਰ ਮੇਰੇ ਤੇ ਤਾਂ ਹੁਣ ਅਭਿਸ਼ੇਕ ਜੀ ਦੀ ਮੁਹੱਬਤ ਦਾ ਨਸ਼ਾ ਸਵਾਰ ਹੋ ਗਿਆ ਸੀ ਅਤੇ ਮੈਂ ਹੁਣ ਪਿੱਛੇ ਨਹੀਂ ਹਟ ਸਕਦੀ ਸੀ। ਮੈਂ ਥੋੜ੍ਹਾ ਜਿਹਾ ਹੋਰ ਉਹਨਾਂ ਦੇ ਨੇੜੇ ਹੋਈ ਅਤੇ ਸ਼ਾਇਦ ਮੇਰੇ ਇਸ ਤਰ੍ਹਾਂ ਕਰਨ ਤੇ ਉਹਨਾਂ ਦੇ ਦਿਲ ਦੀਆਂ ਧੜਕਣਾਂ ਵੀ ਵੱਧ ਗਈਆਂ ਸੀ, ਕਿਉਂਕਿ ਮੈਂ ਉਹਨਾਂ ਦੀਆਂ ਧੜਕਣਾਂ ਆਪਣੇ ਕੰਨਾਂ ਨਾਲ ਸੁਣ ਸਕਦੀ ਸੀ। ਪਰ ਉਹ ਕਮਜ਼ੋਰ ਮਰਦ ਨਹੀਂ ਸੀ ਜੋ ਮੇਰੀਆਂ ਇਹ ਸਭ ਹਰਕਤਾਂ ਤੋਂ ਪਿਘਲ ਜਾਂਦੇ। ਉਹਨਾਂ ਨੇ ਮੈਨੂੰ ਜ਼ੋਰ ਦੀ ਧੱਕਾ ਦਿੱਤਾ। ਇਸ ਤੋਂ ਪਹਿਲਾਂ ਕਿ ਮੈਂ ਬੈੱਡ ਤੇ ਡਿੱਗਦੀ, ਮੈਂ ਅਭਿਸ਼ੇਕ ਜੀ ਦਾ ਹੱਥ ਫੜ ਲਿਆ ਅਤੇ ਉਹਨਾਂ ਨੂੰ ਆਪਣੀ ਤਰਫ ਖਿੱਚ ਲਿਆ। ਅਭਿਸ਼ੇਕ ਸਰ ਮੇਰੇ ਉੱਪਰ ਆ ਕੇ ਡਿੱਗ ਗਏ ਅਤੇ ਫਿਰ ਉਹਨਾਂ ਨੇ ਅਚਾਨਕ ਹੀ ਮੇਰੀ ਕਮਰ ਤੇ ਆਪਣਾ ਹੱਥ ਰੱਖਿਆ ਅਤੇ ਮੈਨੂੰ ਆਪਣੇ ਕੋਲ ਖਿੱਚ ਕੇ ਕਹਿਣ ਲੱਗੇ ਕਿ ਦੱਸ ਪ੍ਰੀਤ, ਤੂੰ ਮੇਰੇ ਲਈ ਕੀ ਕਰ ਸਕਦੀ ਹੈ? ਮੈਨੂੰ ਵੀ ਤਾਂ ਪਤਾ ਚੱਲੇ ਕਿ ਤੈਨੂੰ ਮੇਰੇ ਨਾਲ ਕਿੰਨੀ ਮੁਹੱਬਤ ਹੈ। ਮੈਂ ਕਿਹਾ, ਤੁਸੀਂ ਇੱਕ ਵਾਰ ਮੈਨੂੰ ਅਪਣਾ ਕੇ ਤਾਂ ਦੇਖੋ, ਮੈਂ ਆਪਣੇ ਆਪ ਨੂੰ ਤੁਹਾਡੇ ਲਈ ਮਿੱਟੀ ਕਰ ਦੇਵਾਂਗੀ ਅਤੇ ਉਸੇ ਸਮੇਂ ਤੁਹਾਡੀ ਹੋ ਜਾਵਾਂਗੀ। ਪ੍ਰੋਫੈਸਰ ਸਾਹਿਬ ਵੀ ਇੱਕ ਜਵਾਨ ਮਰਦ ਸੀ, ਉਹ ਵੀ ਆਪਣੇ ਜਜ਼ਬਾਤਾਂ ਤੇ ਕਾਬੂ ਨਹੀਂ ਰੱਖ ਪਾ ਰਹੇ ਸੀ। ਮੇਰੇ ਉਹਨਾਂ ਦੇ ਕੋਲ ਆਉਣ ਤੇ ਉਹਨਾਂ ਦੇ ਸਾਹਾਂ ਦਾ ਤੂਫਾਨ ਤੇਜ਼ ਹੋਇਆ ਸੀ। ਉਹ ਬਹੁਤ ਡੂੰਘੇ-ਡੂੰਘੇ ਸਾਹ ਲੈ ਰਹੇ ਸਨ। ਹੁਣ ਜਦੋਂ ਉਹਨਾਂ ਦੇ ਇਮਤਿਹਾਨ ਦੀ ਹੱਦ ਪਾਰ ਹੋਈ ਤਾਂ ਉਹ ਮੈਨੂੰ ਉੱਥੇ ਹੀ ਬੈੱਡ ਤੇ ਛੱਡ ਕੇ ਖੜ੍ਹੇ ਹੋ ਗਏ। ਸ਼ਾਇਦ ਉਹ ਆਪਣੇ ਆਪ ਨੂੰ ਸੰਭਾਲਣ ਦੀ ਕੋਸ਼ਿਸ਼ ਕਰ ਰਹੇ ਸੀ, ਕਿਉਂਕਿ ਮੈਂ ਕੱਚੀ ਉਮਰ ਵਿੱਚ ਸੀ, ਜਜ਼ਬਾਤੀਪਣ ਮੇਰੇ ਵਿੱਚ ਜ਼ਿਆਦਾ ਹੀ ਭਰਿਆ ਹੋਇਆ ਸੀ। ਉਹ ਇੱਕ ਸਮਝਦਾਰ ਇਨਸਾਨ ਸੀ। ਉਹ ਜਾਣਦੇ ਸੀ ਕਿ ਇਹ ਸਮੇਂ ਦੀ ਕਮਜ਼ੋਰੀ ਸਾਡੀ ਦੋਹਾਂ ਦੀ ਜ਼ਿੰਦਗੀ ਬਰਬਾਦ ਕਰ ਸਕਦੀ ਹੈ ਅਤੇ ਸ਼ਾਇਦ ਇਸ ਲਈ ਹੀ ਉਹਨਾਂ ਨੇ ਖੁਦ ਨੂੰ ਸੰਭਾਲ ਲਿਆ ਸੀ। ਮੈਂ ਬੈੱਡ ਤੋਂ ਉੱਠ ਕੇ ਖੜ੍ਹੀ ਹੋ ਗਈ ਅਤੇ ਪਿੱਛੇ ਤੋਂ ਅਭਿਸ਼ੇਕ ਜੀ ਨੂੰ ਫੜ ਲਿਆ ਸੀ ਅਤੇ ਅਗਲੇ ਹੀ ਪਲ ਅਭਿਸ਼ੇਕ ਜੀ ਨੇ ਮੇਰੇ ਨਾਲ ਕੀ ਕੀਤਾ, ਮੈਂ ਹੈਰਾਨ ਰਹਿ ਗਈ। ਜਦੋਂ ਮੈਨੂੰ ਪਤਾ ਲੱਗਿਆ ਕਿ ਵੱਡੇ ਸ਼ਹਿਰ ਵਿੱਚ ਵੱਡੀ ਯੂਨੀਵਰਸਿਟੀ ਵਿੱਚ ਮੇਰਾ ਨਾਮ ਆ ਗਿਆ ਹੈ, ਤਾਂ ਮੇਰੀ ਖੁਸ਼ੀ ਦੀ ਕੋਈ ਹੱਦ ਨਾ ਰਹੀ, ਕਿਉਂਕਿ ਮੈਨੂੰ ਤਾਂ ਯਕੀਨ ਹੀ ਨਹੀਂ ਹੋ ਰਿਹਾ ਸੀ ਕਿ ਮੈਰਿਟ ਲਿਸਟ ਵਿੱਚ ਮੇਰਾ ਨਾਮ ਆ ਸਕਦਾ ਹੈ, ਜਦੋਂ ਕਿ ਮੇਰਾ ਦਾਖਲਾ ਹੋਣਾ ਮੁਮਕਿਨ ਨਹੀਂ ਸੀ। ਮੇਰੇ ਪਾਪਾ ਨੇ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਜੇ ਤੇਰਾ ਮੈਰਿਟ ਲਿਸਟ ਵਿੱਚ ਨਾਮ ਆਇਆ ਤਾਂ ਹੀ ਮੈਂ ਤੈਨੂੰ ਵੱਡੇ ਸ਼ਹਿਰ ਵਿੱਚ ਪੜ੍ਹਨ ਲਈ ਭੇਜਾਂਗਾ, ਨਹੀਂ ਤਾਂ ਇੱਥੇ ਹੀ ਕਿਸੇ ਕਾਲਜ ਵਿੱਚ ਪੜ੍ਹਾਈ ਕਰਕੇ ਆਪਣੇ ਵਿਆਹ ਬਾਰੇ ਸੋਚਣਾ। ਜਿਵੇਂ ਹੀ ਮੈਰਿਟ ਲਿਸਟ ਵਿੱਚ ਮੇਰਾ ਨਾਮ ਆਇਆ, ਮੈਨੂੰ ਇਹ ਖਬਰ ਮਿਲੀ, ਮੈਂ ਉੱਚੀ ਉੱਚੀ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ। ਮੇਰੀ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ। ਮੇਰੀ ਮਾਂ ਰਸੋਈ ਵਿੱਚੋਂ ਬਾਹਰ ਆਈ ਅਤੇ ਮੈਨੂੰ ਇਸ ਤਰ੍ਹਾਂ ਨੱਚਦੇ ਹੋਏ ਦੇਖ ਕੇ ਕਹਿਣ ਲੱਗੀ, ਤੇਰੀ ਮਾਂ ਖੁਦ ਤਾਂ ਮਰ ਗਈ ਹੈ, ਪਰ ਤੈਨੂੰ ਮੇਰੇ ਸਿਰ ਤੇ ਛੱਡ ਗਈ ਹੈ ਮੈਨੂੰ ਪਰੇਸ਼ਾਨ ਕਰਨ ਲਈ। ਇਸ ਤਰ੍ਹਾਂ ਦੀ ਵੀ ਕਿਹੜੀ ਖਬਰ ਮਿਲ ਗਈ ਹੈ ਤੈਨੂੰ, ਜੋ ਤੇਰਾ ਨੱਚਣਾ ਗਾਉਣਾ ਖਤਮ ਹੀ ਨਹੀਂ ਹੋ ਰਿਹਾ ਹੈ। ਤੂੰ ਸਾਰੇ ਘਰ ਦਾ ਸਕੂਨ ਭੰਗ ਕਰ ਦਿੱਤਾ ਹੈ। ਆਪਣੀ ਸੌਤੇਲੀ ਮਾਂ ਦੇ ਚਿਹਰੇ ਦੇ ਹਾਵ ਭਾਵ ਦੇਖ ਕੇ ਮੈਨੂੰ ਬਹੁਤ ਮਜ਼ਾ ਆਉਣ ਲੱਗਿਆ, ਕਿਉਂਕਿ ਜਦੋਂ ਵੀ ਮੈਂ ਖੁਸ਼ ਹੁੰਦੀ ਸੀ, ਉਹਨਾਂ ਦੇ ਚਿਹਰੇ ਦਾ ਰੰਗ ਉੱਡ ਜਾਂਦਾ ਸੀ। ਉਹ ਚਾਹੁੰਦੀ ਸੀ ਕਿ ਮੈਂ ਹਮੇਸ਼ਾ ਉਸ ਦੀ ਜੁੱਤੀ ਦੇ ਥੱਲੇ ਲੱਗ ਕੇ ਰਹਾਂ ਅਤੇ ਉਸ ਦੇ ਹਰ ਹੁਕਮ ਤੇ ਹਾਂ ਕਰਾਂ। ਪਰ ਜਦੋਂ ਹੁਣ ਮੇਰਾ ਨਾਮ ਚੰਗੇ ਕਾਲਜ ਦੀ ਲਿਸਟ ਵਿੱਚ ਆਇਆ ਸੀ ਤਾਂ ਖੁਸ਼ੀ ਤਾਂ ਬਣਦੀ ਹੀ ਸੀ, ਕਿਉਂਕਿ ਮੈਨੂੰ ਇਹ ਗੱਲ ਚੰਗੀ ਤਰ੍ਹਾਂ ਪਤਾ ਸੀ ਕਿ ਇਸ ਗੱਲ ਤੇ ਮੇਰੀ ਮਾਂ ਨੂੰ ਕਿੰਨੀਆਂ ਮਿਰਚਾਂ ਲੱਗਣੀਆਂ ਹਨ। ਅਤੇ ਫਿਰ ਬਿਲਕੁਲ ਇਸ ਤਰ੍ਹਾਂ ਹੀ ਹੋਇਆ ਸੀ। ਮੈਂ ਭੰਗੜਾ ਪਾਉਂਦੇ ਪਾਉਂਦੇ ਮਾਂ ਦੇ ਚਾਰੋਂ ਤਰਫ ਚੱਕਰ ਲਾਏ, ਫਿਰ ਉਹਨਾਂ ਨੂੰ ਦੱਸਿਆ ਕਿ ਮੇਰਾ IIT ਵਿੱਚ ਐਡਮਿਸ਼ਨ ਹੋ ਗਿਆ ਹੈ, ਉਹ ਵੀ ਮੈਰਿਟ ਤੇ। ਹੁਣ ਮੈਨੂੰ ਪੜ੍ਹਨ ਤੋਂ ਕੋਈ ਨਹੀਂ ਰੋਕ ਸਕਦਾ ਹੈ। ਇਹ ਸੁਣਦੇ ਹੀ ਮੇਰੀ ਸੌਤੇਲੀ ਮਾਂ ਦੇ ਚਿਹਰੇ ਦਾ ਰੰਗ ਉੱਡ ਗਿਆ ਸੀ। ਉਹ ਬੜਬੜਾਉਂਦੀ ਹੋਈ ਰਸੋਈ ਵਿੱਚ ਚਲੀ ਗਈ ਅਤੇ ਕਹਿਣ ਲੱਗੀ, ਹੁਣ ਆਪਣੇ ਬਾਪ ਦਾ ਪੈਸਾ ਬਰਬਾਦ ਕਰਨ ਲਈ ਤੂੰ ਸ਼ਹਿਰ ਚਲੀ ਜਾਵੇਂਗੀ ਅਤੇ ਇੱਥੇ ਸਾਡੀਆਂ ਜ਼ਰੂਰਤਾਂ ਨੂੰ ਚੁੱਲ੍ਹੇ ਵਿੱਚ ਪਾ ਦਿੱਤਾ ਜਾਵੇਗਾ। ਮਾਂ ਨੂੰ ਹਮੇਸ਼ਾ ਇਹੀ ਲੱਗਦਾ ਸੀ ਕਿ ਜੋ ਪੈਸਾ ਮੇਰੀ ਪੜ੍ਹਾਈ ਤੇ ਖਰਚ ਹੁੰਦਾ ਹੈ, ਉਸ ਕਾਰਨ ਹੀ ਉਹਨਾਂ ਦਾ ਅਤੇ ਉਹਨਾਂ ਦੇ ਬੱਚਿਆਂ ਦਾ ਭਵਿੱਖ ਖਰਾਬ ਹੋ ਰਿਹਾ ਹੈ, ਜਦੋਂ ਕਿ ਇਸ ਤਰ੍ਹਾਂ ਦਾ ਨਹੀਂ ਸੀ। ਮੇਰੇ ਪਾਪਾ ਮੇਰੇ ਤੇ ਉਹ ਪੈਸਾ ਹੀ ਖਰਚ ਕਰ ਰਹੇ ਸਨ ਜਿਸ ਪੈਸੇ ਤੇ ਮੇਰਾ ਹੱਕ ਸੀ। ਉਹ ਆਪਣੀ ਪਤਨੀ ਅਤੇ ਬੱਚਿਆਂ ਤੇ ਪੂਰਾ ਪੂਰਾ ਪੈਸਾ ਖਰਚ ਕਰਦੇ ਸਨ। ਪਰ ਪਤਾ ਨਹੀਂ ਕਿਉਂ ਮੇਰੀ ਸੌਤੇਲੀ ਮਾਂ ਮੇਰੇ ਤੋਂ ਪੂਰੀ ਖਾਰ ਖਾਂਦੀ ਸੀ, ਜੋ ਬਚਪਨ ਤੋਂ ਮਾਂ ਦੀ ਮੁਹੱਬਤ ਲਈ ਤਰਸੀ ਸੀ। ਮੈਨੂੰ ਸਿਰਫ ਨਫ਼ਰਤ ਦੇ ਕੰਡੇ ਹੀ ਮਿਲੇ ਸੀ। ਇਸ ਲਈ ਮੈਂ ਮੇਰੇ ਘਰ ਤੋਂ ਅਤੇ ਮੇਰੀ ਸੌਤੇਲੀ ਮਾਂ ਅਤੇ ਆਪਣੇ ਭੈਣ ਭਰਾਵਾਂ ਤੋਂ ਅਲੱਗ ਹੋਣਾ ਚਾਹੁੰਦੀ ਸੀ। ਘਰ ਤੋਂ ਬਾਹਰ ਮੈਨੂੰ ਕਿਤੇ ਵੀ ਪਿਆਰ ਮੁਹੱਬਤ ਮਿਲਦੀ, ਮੈਂ ਉੱਥੇ ਹੀ ਦੀਵਾਨੀ ਹੋ ਕੇ ਭੱਜ ਜਾਂਦੀ ਸੀ। ਅਤੇ ਅੱਜ ਮੈਨੂੰ ਜਿਵੇਂ ਹੀ ਇਹ ਖਬਰ ਮਿਲੀ ਤਾਂ ਮੈਂ ਉਸੇ ਸਮੇਂ ਹੀ ਘਰ ਤੋਂ ਨਿਕਲਦੇ ਆਪਣੀ ਦੋਸਤ ਇਰਮ ਕੋਲ ਗਈ ਸੀ। ਉਹ ਤੇ ਉਸ ਦੀ ਮੰਮੀ ਮੈਨੂੰ ਬਹੁਤ ਪਿਆਰ ਕਰਦੇ ਸੀ। ਜਦੋਂ ਮੈਂ ਉਹਨਾਂ ਨੂੰ ਆਪਣੀ ਕਾਮਯਾਬੀ ਦਾ ਦੱਸਿਆ ਤਾਂ ਇਰਮ ਦੀ ਮੰਮੀ ਨੇ ਮੈਨੂੰ ਗਲ ਨਾਲ ਲਾ ਲਿਆ ਅਤੇ ਮੈਨੂੰ ਬਹੁਤ ਸਾਰੀਆਂ ਦੁਆਵਾਂ ਦਿੱਤੀਆਂ। ਕਹਿਣ ਲੱਗੀ ਕਿ ਮੇਰੀ ਬੱਚੀ ਪ੍ਰੀਤ, ਤੂੰ ਬਹੁਤ ਤਰੱਕੀ ਕਰੇਂਗੀ। ਜਦੋਂ ਵੀ ਮੈਨੂੰ ਇਰਮ ਦੀ ਮਾਂ ਇਸ ਤਰ੍ਹਾਂ ਸੀਨੇ ਨਾਲ ਲਾਉਂਦੀ ਤਾਂ ਮੈਨੂੰ ਲੱਗਦਾ ਕਿ ਇਹੀ ਮੇਰੀ ਮਾਂ ਹੈ। ਹੁਣ ਵੀ ਮੈਨੂੰ ਮੇਰੀ ਸੌਤੇਲੀ ਮਾਂ ਦੀਆਂ ਦੁਆਵਾਂ ਤੋਂ ਪਹਿਲਾਂ ਇਰਮ ਦੀ ਮਾਂ ਨੇ ਮੈਨੂੰ ਦੁਆਵਾਂ ਦਿੱਤੀਆਂ ਸੀ। ਅਤੇ ਫਿਰ ਜਦੋਂ ਸ਼ਾਮ ਨੂੰ ਪਾਪਾ ਘਰ ਆਏ, ਜਦੋਂ ਉਹਨਾਂ ਨੂੰ ਮੈਂ ਇਹ ਖਬਰ ਸੁਣਾਈ ਤਾਂ ਉਹ ਵੀ ਬਹੁਤ ਖੁਸ਼ ਹੋਏ ਸੀ। ਹੁਣ ਨਾ ਤਾਂ ਸਿਰਫ ਮੈਨੂੰ ਉਹਨਾਂ ਨੇ ਵੱਡੇ ਕਾਲਜ ਵਿੱਚ ਦਾਖਲਾ ਦਿਵਾਇਆ, ਜਦੋਂ ਕਿ ਉਹ ਦਾਖਲੇ ਦੇ ਸਾਰੇ ਪ੍ਰੋਸੈਸ ਤੱਕ ਮੇਰੇ ਨਾਲ ਨਾਲ ਰਹੇ ਸੀ, ਜਦੋਂ ਕਿ ਉਹਨਾਂ ਨੇ ਮੈਨੂੰ ਬਹੁਤ ਸਖਤ ਸ਼ਬਦਾਂ ਵਿੱਚ ਕਹਿ ਦਿੱਤਾ ਸੀ ਕਿ ਜੇਕਰ ਤੇਰਾ ਰਿਜ਼ਲਟ ਚੰਗਾ ਨਾ ਆਇਆ ਤਾਂ ਉਹ ਖੁਦ ਆ ਕੇ ਮੈਨੂੰ ਇੱਥੋਂ ਲੈ ਜਾਣਗੇ। ਅਤੇ ਉਹਨਾਂ ਦੀ ਇਹ ਧਮਕੀ ਮੈਨੂੰ ਹਰ ਸਮੇਂ ਯਾਦ ਰਹਿੰਦੀ ਸੀ, ਕਿਉਂਕਿ ਮੈਂ ਘਰ ਵਾਪਸ ਨਹੀਂ ਜਾਣਾ ਚਾਹੁੰਦੀ ਸੀ। ਹੁਣ ਮੈਂ ਮੇਰੀ ਸੌਤੇਲੀ ਮਾਂ ਦੇ ਨਾਲ ਆਪਣੀ ਜ਼ਿੰਦਗੀ ਗੁਜ਼ਾਰਨਾ ਨਹੀਂ ਚਾਹੁੰਦੀ ਸੀ। ਮੈਂ ਸੋਚਿਆ ਸੀ ਕਿ ਮੈਂ ਇਸ ਕਾਲਜ ਵਿੱਚ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਆਪਣੀ ਪਸੰਦ ਦੇ ਮੁੰਡੇ ਨਾਲ ਵਿਆਹ ਕਰ ਲਵਾਂ, ਪਰ ਮੈਨੂੰ ਕੀ ਪਤਾ ਸੀ ਕਿ ਮੇਰੀ ਜ਼ਿੰਦਗੀ ਵਿੱਚ ਕੋਈ ਹੋਰ ਨਹੀਂ, ਮੇਰੇ ਹੀ ਪ੍ਰੋਫੈਸਰ ਅਭਿਸ਼ੇਕ ਆਉਣਗੇ। ਮੇਰੇ ਪਾਪਾ ਮੈਨੂੰ ਹੋਸਟਲ ਵਿੱਚ ਛੱਡ ਕੇ ਚਲੇ ਗਏ ਸੀ। ਨਵਾਂ-ਨਵਾਂ ਕਾਲਜ ਸੀ ਅਤੇ ਮੈਂ ਬਹੁਤ ਜ਼ਿਆਦਾ ਖੁਸ਼ ਸੀ। ਮੈਂ ਹਵਾ ਵਿੱਚ ਉੱਡ ਰਹੀ ਸੀ ਕਿ ਮੈਂ ਹੁਣ ਸਕੂਲ ਤੋਂ ਕਾਲਜ ਪਹੁੰਚ ਗਈ ਹਾਂ ਅਤੇ ਫਿਰ ਮੇਰੇ ਲਈ ਇਹ ਸ਼ਹਿਰ ਵੀ ਨਵਾਂ ਸੀ, ਇਸ ਲਈ ਮੈਂ ਇੱਥੇ ਆਜ਼ਾਦੀ ਨਾਲ ਰਹਿ ਸਕਦੀ ਸੀ। ਮੈਂ ਪਹਿਲੇ ਦਿਨ ਹੀ ਉੱਠ ਕੇ ਚੰਗੀ ਤਰ੍ਹਾਂ ਤਿਆਰ ਹੋਈ ਅਤੇ ਫਿਰ ਕਾਲਜ ਪਹੁੰਚ ਗਈ ਅਤੇ ਉੱਥੇ ਜਾ ਕੇ ਸਭ ਤੋਂ ਪਹਿਲੀ ਕਲਾਸ ਹੀ ਅਭਿਸ਼ੇਕ ਦੀ ਮਿਲੀ ਸੀ। ਉਹਨਾਂ ਨੂੰ ਦੇਖਦੇ ਹੀ ਮੇਰੇ ਦਿਲ ਦੀਆਂ ਧੜਕਣਾਂ ਬੇਕਾਬੂ ਹੋਈਆਂ ਸੀ। ਉਹ 35 ਸਾਲ ਦਾ ਇੱਕ ਜਵਾਨ ਆਦਮੀ ਸੀ। ਉਹ ਬਹੁਤ ਹੀ ਪਿਆਰ ਨਾਲ ਪੜ੍ਹਾ ਰਹੇ ਸੀ। ਉਹਨਾਂ ਦੇ ਪੜ੍ਹਾਉਣ ਦਾ ਤਰੀਕਾ ਵੀ ਬਹੁਤ ਅਲੱਗ ਸੀ, ਪਰ ਪੜ੍ਹਾਈ ਤੋਂ ਹਟ ਕੇ ਮੇਰਾ ਧਿਆਨ ਪ੍ਰੋਫੈਸਰ ਸਾਹਿਬ ਵੱਲ। ਮੇਰੇ ਨਾਲ-ਨਾਲ ਹੋਰ ਲੜਕੀਆਂ ਵੀ ਵਾਰ-ਵਾਰ ਉਹਨਾਂ ਨੂੰ ਹੀ ਦੇਖ ਰਹੀਆਂ ਸੀ, ਪਰ ਮੇਰੀ ਤਾਂ ਉਹਨਾਂ ਤੋਂ ਨਜ਼ਰ ਹੀ ਨਹੀਂ ਹਟ ਰਹੀ ਸੀ। ਕਦੋਂ ਉਹਨਾਂ ਦਾ ਪੀਰੀਅਡ ਖਤਮ ਹੋਇਆ, ਮੈਨੂੰ ਪਤਾ ਹੀ ਨਹੀਂ ਚੱਲਿਆ ਅਤੇ ਫਿਰ ਮੈਂ ਪੂਰੀ ਤਰ੍ਹਾਂ ਬੇਚੈਨ ਹੋ ਗਈ, ਕਿਉਂਕਿ ਉਹਨਾਂ ਦੇ ਜਾਣ ਤੋਂ ਬਾਅਦ ਜੋ ਟੀਚਰ ਪੜ੍ਹਾਉਣ ਆਈ ਸੀ, ਮੈਨੂੰ ਉਹਨਾਂ ਵਿੱਚ ਬਿਲਕੁਲ ਵੀ ਦਿਲਚਸਪੀ ਨਹੀਂ ਸੀ। ਮੇਰਾ ਦਿਲ, ਮੇਰਾ ਚੈਨ, ਮੇਰਾ ਸਕੂਨ ਅਭਿਸ਼ੇਕ ਪ੍ਰੋਫੈਸਰ ਆਪਣੇ ਨਾਲ ਹੀ ਲੈ ਗਏ ਸੀ। ਸਮਝ ਨਹੀਂ ਆ ਰਹੀ ਸੀ ਹੁਣ ਮੈਂ ਇਹ ਦਿਨ ਕਿਵੇਂ ਗੁਜ਼ਾਰਾਂਗੀ। ਮੈਂ ਸਾਰਾ ਵਕਤ ਉਹਨਾਂ ਬਾਰੇ ਹੀ ਸੋਚਦੀ ਰਹੀ ਸੀ ਅਤੇ ਫਿਰ ਜਦੋਂ ਮੈਂ ਅਗਲੇ ਦਿਨ ਕਾਲਜ ਗਈ ਤਾਂ ਸਾਰਾ ਸਮਾਂ ਉਹਨਾਂ ਨੂੰ ਹੀ ਦੇਖਦੀ ਰਹੀ ਅਤੇ ਮੁਸਕਰਾਉਂਦੀ ਰਹੀ। ਇੱਕ ਦੋ ਵਾਰ ਉਹਨਾਂ ਨੇ ਮੇਰੇ ਵੱਲ ਦੇਖਿਆ ਸੀ, ਪਰ ਥੋੜ੍ਹੇ ਸਮੇਂ ਬਾਅਦ ਜਦੋਂ ਫ੍ਰੀ ਪੀਰੀਅਡ ਮਿਲਿਆ ਤਾਂ ਮੈਂ ਬਹਾਨੇ ਨਾਲ ਉਹਨਾਂ ਕੋਲ ਪਹੁੰਚ ਗਈ। ਮੈਂ ਉਹ ਟੌਪਿਕ ਹੀ ਕੱਢਿਆ ਜੋ ਉਹ ਪੜ੍ਹਾ ਕੇ ਗਏ ਸੀ ਅਤੇ ਇਸ ਬਾਰੇ ਵਿੱਚ ਉਹਨਾਂ ਨਾਲ ਸਵਾਲ ਜਵਾਬ ਕਰਨ ਲੱਗੀ, ਕਿਉਂਕਿ ਮੈਂ ਪ੍ਰੋਫੈਸਰ ਸਾਹਿਬ ਨਾਲ ਕੁਝ ਵਕਤ ਗੁਜ਼ਾਰਨਾ ਚਾਹੁੰਦੀ ਸੀ ਅਤੇ ਸ਼ਾਇਦ ਉਹ ਵੀ ਇਸ ਗੱਲ ਨੂੰ ਸਮਝ ਗਏ ਸੀ। ਇਸ ਲਈ ਉਹਨਾਂ ਨੇ ਕੁਰਸੀ ਸਾਹਮਣੇ ਰੱਖ ਕੇ ਮੈਨੂੰ ਆਪਣੇ ਸਾਹਮਣੇ ਹੀ ਬਿਠਾ ਲਿਆ ਅਤੇ ਫਿਰ ਹੌਲੀ-ਹੌਲੀ ਮੈਨੂੰ ਸਮਝਾਉਣ ਲੱਗੇ। ਪ੍ਰੋਫੈਸਰ ਸਾਹਿਬ ਦੇ ਸਾਹਮਣੇ ਬੈਠ ਕੇ ਮੇਰੀ ਖੁਸ਼ੀ ਦੀ ਕੋਈ ਹੱਦ ਨਾ ਰਹੀ। ਹੁਣ ਮੈਂ ਹਰ ਰੋਜ਼ ਕਾਲਜ ਵਿੱਚ ਸਾਰਾ ਸਮਾਂ ਉਹਨਾਂ ਨੂੰ ਦੇਖਦੀ ਰਹਿੰਦੀ ਅਤੇ ਜਿਵੇਂ ਹੀ ਮੈਨੂੰ ਸਮਾਂ ਮਿਲਦਾ, ਮੈਂ ਉਹਨਾਂ ਦੇ ਕੋਲ ਚਲੀ ਜਾਂਦੀ। ਕਦੇ ਤਾਂ ਉਹ ਮੇਰੀ ਇਸ ਆਦਤ ਤੋਂ ਹੈਰਾਨ ਹੁੰਦੇ ਅਤੇ ਕਦੇ ਉਹ ਖੁਸ਼ੀ ਨਾਲ ਮੈਨੂੰ ਸਮਝਾਉਣ ਲੱਗਦੇ। ਹੌਲੀ-ਹੌਲੀ ਕਾਲਜ ਦੀਆਂ ਲੜਕੀਆਂ ਨੂੰ ਵੀ ਅਹਿਸਾਸ ਹੋ ਗਿਆ ਸੀ ਕਿ ਮੇਰਾ ਇੰਟਰਸਟ ਪ੍ਰੋਫੈਸਰ ਸਾਹਿਬ ਵੱਲ ਕੁਝ ਜ਼ਿਆਦਾ ਹੀ ਹੈ। ਮੇਰੀ ਇਸ ਕਾਲਜ ਦੇ ਵਿੱਚ ਹੀ ਇੱਕ ਲੜਕੀ ਨਾਲ ਦੋਸਤੀ ਹੋ ਗਈ ਸੀ, ਜਿਸ ਦਾ ਨਾਮ ਅੰਜਲੀ ਸੀ। ਜਦੋਂ ਉਸ ਨੇ ਦੇਖਿਆ ਕਿ ਮੈਂ ਅਭਿਸ਼ੇਕ ਦੇ ਪਿੱਛੇ ਜਾ ਰਹੀ ਹਾਂ, ਤਾਂ ਉਸ ਨੇ ਮੇਰਾ ਹੱਥ ਫੜ ਕੇ ਮੈਨੂੰ ਰੋਕਿਆ ਸੀ। ਉਹ ਕਹਿਣ ਲੱਗੀ ਕਿ ਕਿਉਂ ਤੂੰ ਅਭਿਸ਼ੇਕ ਸਰ ਦੇ ਅੱਗੇ ਪਿੱਛੇ ਘੁੰਮਦੀ ਰਹਿੰਦੀ ਆ? ਹੁਣ ਤੇਰੀ ਬਦਨਾਮੀ ਹੋਣ ਲੱਗੀ ਹੈ, ਸਾਰਿਆਂ ਨੂੰ ਤੇਰਾ ਉਹਨਾਂ ਨਾਲ ਇਸ ਤਰ੍ਹਾਂ ਰਵੱਈਆ ਨਜ਼ਰ ਆਉਂਦਾ ਹੈ। ਅੰਜਲੀ ਦੀ ਇਸ ਗੱਲ ਤੇ ਮੈਨੂੰ ਬਹੁਤ ਬੁਰਾ ਲੱਗਿਆ ਅਤੇ ਮੈਂ ਉਸ ਨੂੰ ਕਿਹਾ ਕਿ ਮੈਂ ਆਪਣੀ ਪੜ੍ਹਾਈ ਤੇ ਫੋਕਸ ਕਰ ਰਹੀ ਹਾਂ, ਕਿਉਂਕਿ ਮੈਂ ਦੁਬਾਰਾ ਘਰ ਨਹੀਂ ਜਾਣਾ, ਇਸ ਲਈ ਮੈਂ ਮੁਸ਼ਕਲ ਟੌਪਿਕ ਉਹਨਾਂ ਤੋਂ ਸਮਝਦੀ ਹਾਂ। ਮੇਰੀ ਇਸ ਗੱਲ ਤੇ ਉਹ ਮੈਨੂੰ ਕਹਿਣ ਲੱਗੀ ਕਿ ਪ੍ਰੀਤ, ਤੂੰ ਹੀ ਇਸ ਤਰ੍ਹਾਂ ਦੀ ਲੜਕੀ ਹੈ ਜਿਸ ਨੂੰ ਪੜ੍ਹਾਇਆ ਹੋਇਆ ਸਮਝ ਨਹੀਂ ਆਉਂਦਾ, ਜਾਂ ਫਿਰ ਅਭਿਸ਼ੇਕ ਸਰ ਹੀ ਇੰਨਾ ਬੁਰਾ ਪੜ੍ਹਾਉਂਦੇ ਹਨ ਕਿ ਤੈਨੂੰ ਵਾਰ-ਵਾਰ ਉਹਨਾਂ ਤੋਂ ਸਮਝਣ ਦੀ ਜ਼ਰੂਰਤ ਪੈਂਦੀ ਹੈ। ਉਸ ਨੇ ਇਸ ਗੱਲ ਦਾ ਮੈਨੂੰ ਤਾਨਾ ਮਾਰਿਆ ਸੀ, ਪਰ ਮੈਨੂੰ ਇਸ ਗੱਲ ਦੀ ਕੋਈ ਪਰਵਾਹ ਨਹੀਂ ਸੀ। ਮੈਂ ਅੰਜਲੀ ਤੋਂ ਆਪਣਾ ਹੱਥ ਛਡਵਾਇਆ ਅਤੇ ਕਿਹਾ ਕਿ ਮੈਂ ਅਭਿਸ਼ੇਕ ਸਰ ਦੇ ਕੋਲ ਜਾ ਰਹੀ ਹਾਂ। ਫਿਰ ਮੈਂ ਅਭਿਸ਼ੇਕ ਸਰ ਕੋਲ ਚਲੀ ਗਈ। ਘੰਟਾ ਮੈਂ ਉਹਨਾਂ ਕੋਲ ਬੈਠ ਕੇ ਉਹਨਾਂ ਤੋਂ ਲੈਕਚਰ ਨੂੰ ਸਮਝਦੀ ਰਹੀ। ਮੈਂ ਹੁਣ ਅੰਜਲੀ ਨਾਲ ਆਪਣੀ ਦੋਸਤੀ ਖਤਮ ਕਰ ਦਿੱਤੀ ਸੀ, ਕਿਉਂਕਿ ਉਹ ਮੈਨੂੰ ਇਹਨਾਂ ਹਰਕਤਾਂ ਤੋਂ ਰੋਕਦੀ ਸੀ। ਮੈਂ ਆਪਣੇ ਕਮਰੇ ਵਿੱਚ ਆ ਕੇ ਪਹਿਲਾਂ ਤਾਂ ਪੜ੍ਹਾਈ ਕਰਦੀ ਅਤੇ ਫਿਰ ਮੈਂ ਉਹ ਸਭ ਦੇਖਦੀ ਜਿਸ ਨੂੰ ਦੇਖ ਕੇ ਮੈਨੂੰ ਸਕੂਨ ਮਿਲਦਾ। ਸੋਸ਼ਲ ਮੀਡੀਆ 'ਤੇ ਹਰ ਸਮੇਂ ਪਿਆਰ ਮੁਹੱਬਤ ਵਾਲੀਆਂ ਵੀਡੀਓਜ਼ ਦੇਖਦੀ ਸੀ ਅਤੇ ਇਸ ਕਾਰਨ ਹੀ ਮੇਰੇ ਅੰਦਰ ਇੱਕ ਅਜੀਬ ਜਿਹੀ ਬੇਚੈਨੀ ਪੈਦਾ ਹੋ ਗਈ ਸੀ। ਮੇਰਾ ਦਿਲ ਕਰਦਾ ਸੀ ਕਿ ਪ੍ਰੋਫੈਸਰ ਸਾਹਿਬ ਮੇਰੇ ਨਾਲ ਪਿਆਰ ਨਾਲ ਗੱਲ ਕਰਨ ਅਤੇ ਮੈਨੂੰ ਅਪਣਾ ਲੈਣ, ਪਰ ਉਹਨਾਂ ਨੇ ਕਦੇ ਵੀ ਮੇਰੇ ਨਾਲ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਕੀਤੀ ਸੀ। ਉਹ ਮੇਰਾ ਖਿਆਲ ਤਾਂ ਰੱਖਦੇ ਸੀ, ਪਰ ਜਿਸ ਤਰ੍ਹਾਂ ਦਾ ਮੈਂ ਚਾਹੁੰਦੀ ਸੀ ਉਸ ਤਰ੍ਹਾਂ ਨਹੀਂ। ਹੌਲੀ-ਹੌਲੀ ਸਮਾਂ ਬੀਤਦਾ ਗਿਆ। 4 ਮਹੀਨੇ ਕਦੋਂ ਲੰਘ ਗਏ, ਮੈਨੂੰ ਪਤਾ ਹੀ ਨਹੀਂ ਲੱਗਿਆ ਅਤੇ ਕਦੇ ਤਾਂ ਮੈਂ ਛੁੱਟੀ ਤੋਂ ਬਾਅਦ ਪ੍ਰੋਫੈਸਰ ਸਾਹਿਬ ਦੇ ਕੋਲ ਜਾਂਦੀ, ਉਹਨਾਂ ਤੋਂ ਕੁਝ ਨਾ ਕੁਝ ਸਮਝਦੀ ਰਹਿੰਦੀ। ਉਸ ਦਿਨ ਮੇਰੇ ਨੋਟਸ ਉਹਨਾਂ ਦੇ ਸਮਾਨ ਵਿੱਚ ਹੀ ਚਲੇ ਗਏ, ਪਰ ਮੈਨੂੰ ਇਸ ਗੱਲ ਦਾ ਧਿਆਨ ਨਾ ਰਿਹਾ ਅਤੇ ਮੈਂ ਹੋਸਟਲ ਆ ਗਈ। ਪਰ ਜਦੋਂ ਮੈਂ ਪੜ੍ਹਨ ਲਈ ਬੈਠੀ ਤਾਂ ਮੈਨੂੰ ਯਾਦ ਆਇਆ ਕਿ ਮੇਰੇ ਕੋਲ ਤਾਂ ਨੋਟਿਸ ਹੀ ਨਹੀਂ ਹੈ। ਹੁਣ ਮੈਨੂੰ ਇਹ ਡਰ ਸਤਾਉਣ ਲੱਗਿਆ ਕਿ ਜੇਕਰ ਮੇਰਾ ਟੈਸਟ ਚੰਗਾ ਨਾ ਹੋਇਆ ਤਾਂ ਮੈਂ ਪਾਪਾ ਨੂੰ ਕੀ ਜਵਾਬ ਦੇਵਾਂਗੀ। ਮੈਂ ਦੁਪਹਿਰ ਦੇ ਸਮੇਂ ਹੀ ਓਨੇ ਪੈਰੀਂ ਹੋਸਟਲ 'ਚੋਂ ਨਿਕਲੀ ਅਤੇ ਅਭਿਸ਼ੇਕ ਸਰ ਦੇ ਘਰ ਚਲੀ ਗਈ। ਉਹਨਾਂ ਦਾ ਘਰ ਕਾਲਜ ਅਤੇ ਹੋਸਟਲ ਦੇ ਵਿੱਚ ਹੀ ਸੀ, ਇਸ ਲਈ ਉਹਨਾਂ ਦੇ ਘਰ ਦਾ ਮੈਨੂੰ ਪਤਾ ਸੀ। ਉੱਥੇ ਚੌਂਕੀਦਾਰ ਨੇ ਮੈਨੂੰ ਜਦੋਂ ਘਰ ਦੇ ਡਰਾਇੰਗ ਰੂਮ ਵਿੱਚ ਬਿਠਾਇਆ ਤਾਂ ਮੈਨੂੰ ਪਤਾ ਚੱਲਿਆ ਕਿ ਘਰ ਕੋਈ ਨਹੀਂ ਹੈ, ਘਰ ਖਾਲੀ ਹੈ। ਮੈਂ ਸਾਰੇ ਘਰ ਵਿੱਚ ਘੁੰਮਣ ਫਿਰਨ ਲੱਗੀ, ਪਰ ਜਿਵੇਂ ਹੀ ਮੈਨੂੰ ਪ੍ਰੋਫੈਸਰ ਨੇ ਦੇਖਿਆ, ਉਹ ਤੌਲੀਏ ਵਿੱਚ ਮੇਰੇ ਸਾਹਮਣੇ ਸੀ। ਮੇਰੇ ਦਿਲ ਦੀਆਂ ਧੜਕਣਾਂ ਨੇ ਇਸ ਤਰ੍ਹਾਂ ਸ਼ੋਰ ਮਚਾਇਆ ਕਿ ਮੇਰਾ ਦਿਲ ਕਰੇ ਕਿ ਮੈਂ ਆਪਣੇ ਆਪ ਨੂੰ ਉਹਨਾਂ ਅੰਦਰ ਸਮਾ ਦੇਵਾਂ ਅਤੇ ਇਸ ਕਾਰਨ ਹੀ ਮੇਰਾ ਆਪਣੇ ਆਪ 'ਤੇ ਕੰਟਰੋਲ ਨਾ ਰਿਹਾ।
ਅਤੇ ਮੈਂ ਆਪਣੇ ਦਿਲ ਦੀ ਗੱਲ ਉਹਨਾਂ ਦੇ ਸਾਹਮਣੇ ਰੱਖ ਦਿੱਤੀ। ਇਸ ਸਮੇਂ ਮੈਂ ਅਭਿਸ਼ੇਕ ਸਰ ਦੀ ਕਮਰ ਫੜ ਕੇ ਖੜ੍ਹੀ ਸੀ ਅਤੇ ਉਹ ਮੇਰਾ ਹੱਥ ਆਪਣੀ ਕਮਰ ਤੋਂ ਹਟਾ ਹੀ ਰਹੇ ਸੀ ਕਿ ਉਸੇ ਸਮੇਂ ਦਰਵਾਜ਼ਾ ਖੁੱਲ੍ਹਿਆ, ਜੋ ਇੱਕ ਔਰਤ ਦੇ ਅੰਦਰ ਆਉਣ ਤੋਂ ਬਾਅਦ ਬੰਦ ਹੋ ਗਿਆ। ਸਾਹਮਣੇ ਹੀ ਇੱਕ ਔਰਤ ਨੇ ਮੈਨੂੰ ਅਤੇ ਪ੍ਰੋਫੈਸਰ ਨੂੰ ਇਸ ਹਾਲਤ ਵਿੱਚ ਦੇਖਿਆ। ਉਸ ਔਰਤ ਨੂੰ ਦੇਖਦੇ ਹੀ ਅਭਿਸ਼ੇਕ ਸਰ ਘਬਰਾ ਕੇ ਪਿੱਛੇ ਹਟੇ ਅਤੇ ਮੈਂ ਵੀ ਉਹਨਾਂ ਤੋਂ ਦੂਰ ਹੋ ਗਈ। ਉਹ ਔਰਤ ਅਭਿਸ਼ੇਕ ਸਰ ਦੇ ਕੋਲ ਆਈ ਅਤੇ ਪੁੱਛਣ ਲੱਗੀ ਕਿ ਇਹ ਸਭ ਕੀ ਹੋ ਰਿਹਾ ਹੈ। ਸਰ ਕਹਿਣ ਲੱਗੇ ਕਿ ਦੀਦੀ, ਕੁਝ ਨਹੀਂ, ਇਹ ਮੇਰੀ ਸਟੂਡੈਂਟ ਹੈ, ਇਹ ਨੋਟਸ ਲੈਣ ਲਈ ਮੇਰੇ ਕੋਲ ਆਈ ਸੀ। ਕਮਰੇ ਵਿੱਚ ਚੂਹਾ ਆ ਗਿਆ ਸੀ। ਉਸ ਨੂੰ ਦੇਖ ਕੇ ਇਹ ਬਹੁਤ ਡਰ ਗਈ ਸੀ। ਡਰਦੇ ਮਾਰੇ ਸਰ ਦੇ ਮੱਥੇ ਤੇ ਪਸੀਨਾ ਆ ਗਿਆ ਸੀ ਅਤੇ ਹੁਣ ਮੈਂ ਜਾਣ ਗਈ ਸੀ ਕਿ ਉਹ ਔਰਤ ਸਰ ਦੀ ਭੈਣ ਹੈ। ਉਹ ਮੈਨੂੰ ਪੁੱਛਣ ਲੱਗੀ ਕਿ ਹੁਣ ਤੂੰ ਦੱਸ, ਇਹ ਸਭ ਕੀ ਹੋ ਰਿਹਾ ਹੈ? ਮੈਂ ਸਿਰ ਝੁਕਾ ਕੇ ਉਹਨਾਂ ਦੇ ਸਾਹਮਣੇ ਆਪਣੀ ਮੁਹੱਬਤ ਦਾ ਇਜ਼ਹਾਰ ਕੀਤਾ ਅਤੇ ਉਹਨਾਂ ਨੂੰ ਸਭ ਕੁਝ ਦੱਸ ਦਿੱਤਾ। ਮੇਰੀ ਗੱਲ ਸੁਣ ਕੇ ਪ੍ਰੋਫੈਸਰ ਸਾਹਿਬ ਨੇ ਨਾਰਾਜ਼ਗੀ ਨਾਲ ਮੇਰੇ ਵੱਲ ਦੇਖਿਆ ਸੀ। ਫਿਰ ਉਹਨਾਂ ਦੀ ਭੈਣ ਨੇ ਅਭਿਸ਼ੇਕ ਸਰ ਵੱਲ ਦੇਖਿਆ ਅਤੇ ਫਿਰ ਅਭਿਸ਼ੇਕ ਸਰ ਨੂੰ ਕਿਹਾ, ਅਭਿਸ਼ੇਕ, ਮੈਂ ਕਿੰਨੀ ਵਾਰ ਤੈਨੂੰ ਕਿਹਾ ਹੈ ਕਿ ਹੁਣ ਤੂੰ ਵਿਆਹ ਕਰ ਲੈ, ਹੁਣ ਤੇਰੀ ਵਿਆਹ ਦੀ ਉਮਰ ਹੋ ਗਈ ਹੈ। ਕੀ ਤੈਨੂੰ ਕਾਲਜ ਦੀਆਂ ਲੜਕੀਆਂ ਨਾਲ ਹੀ ਦਿਲ ਬਹਿਲਾਉਣਾ ਆਉਂਦਾ ਹੈ? ਮੈਂ ਚੰਗੀ ਤਰ੍ਹਾਂ ਜਾਣਦੀ ਹਾਂ ਕਿ ਤੂੰ ਕੀ ਕੁਝ ਕਰਦਾ ਰਹਿੰਦਾ ਹੈ। ਇਹ ਕੁੜੀ ਤੇਰੇ ਪਿਆਰ ਵਿੱਚ ਇੱਥੋਂ ਤੱਕ ਆ ਗਈ ਹੈ ਅਤੇ ਤੂੰ ਇਸ ਦੀ ਇੱਜ਼ਤ ਨਾਲ ਖੇਡਣ ਵਾਲਾ ਸੀ। ਜੇਕਰ ਅੱਜ ਮੈਂ ਕਮਰੇ ਵਿੱਚ ਨਾ ਆਉਂਦੀ ਤਾਂ ਸ਼ਾਇਦ ਇਹ ਆਪਣੇ ਆਪ ਨੂੰ ਤੇਰੇ ਤੇ ਲੁਟਾ ਦਿੰਦੀ। ਚੰਗਾ ਇਹੀ ਹੈ ਕਿ ਤੂੰ ਵਿਆਹ ਦਾ ਫੈਸਲਾ ਕਰ। ਜੇਕਰ ਵਾਕਿਆ ਹੀ ਤੈਨੂੰ ਪ੍ਰੀਤੀ ਪਸੰਦ ਹੈ ਤਾਂ ਮੈਂ ਖੁਦ ਤੁਹਾਡੇ ਦੋਹਾਂ ਦਾ ਵਿਆਹ ਕਰਵਾ ਦੇਵਾਂਗੀ। ਇਸ ਤਰ੍ਹਾਂ ਗਲਤ ਸੰਬੰਧ ਨਾ ਬਣਾਓ, ਕਿਉਂਕਿ ਇੱਕ ਪ੍ਰੋਫੈਸਰ ਅਤੇ ਇੱਕ ਸਟੂਡੈਂਟ ਦੇ ਵਿੱਚ ਦੇ ਸੰਬੰਧ ਵਿੱਚ ਬੁਰਾਈ ਤੋਂ ਸਿਵਾਏ ਕੁਝ ਨਹੀਂ ਹੈ। ਅਭਿਸ਼ੇਕ ਦੀ ਭੈਣ ਖੁਦ ਵੀ ਪ੍ਰੋਫੈਸਰ ਸੀ। ਉਹ ਕਿਸੇ ਦੂਜੇ ਕਾਲਜ ਵਿੱਚ ਪੜ੍ਹਾਉਂਦੀ ਸੀ। ਉਹਨਾਂ ਨੇ ਮੇਰੇ ਸਾਹਮਣੇ ਹੀ ਆਪਣੇ ਭਰਾ ਨੂੰ ਕਿਹਾ ਕਿ ਇਸ ਲੜਕੀ ਦੇ ਹੱਕ ਵਿੱਚ ਕੋਈ ਫੈਸਲਾ ਕਰ, ਜਾਂ ਤਾਂ ਫਿਰ ਇਸ ਨੂੰ ਵਿਆਹ ਦੀ ਹਾਮੀ ਭਰ ਜਾਂ ਫਿਰ ਇਸ ਨੂੰ ਕਹਿ ਕਿ ਇਹ ਇੱਥੋਂ ਚਲੀ ਜਾਵੇ ਤਾਂ ਕਿ ਇਸ ਦੀ ਇੱਜ਼ਤ ਖਰਾਬ ਨਾ ਹੋਵੇ। ਇਹ ਵੀ ਤਾਂ ਕਿਸੇ ਦੀ ਬੇਟੀ ਹੈ। ਮੈਨੂੰ ਇਸ ਗੱਲ ਦਾ ਅਹਿਸਾਸ ਹੈ ਕਿ ਤੇਰੀ ਇਸ ਗਲਤੀ ਕਾਰਨ ਕਿਸੇ ਲੜਕੀ ਦੀ ਜ਼ਿੰਦਗੀ ਖਰਾਬ ਹੋ ਸਕਦੀ ਹੈ। ਮੈਂ ਸ਼ਰਮਾਉਂਦੇ ਹੋਏ ਆਪਣੀਆਂ ਨਜ਼ਰਾਂ ਚੁਰਾ ਲਈਆਂ ਸੀ, ਕਿਉਂਕਿ ਇਸ ਵਿੱਚ ਗਲਤੀ ਮੇਰੀ ਹੀ ਸੀ। ਪ੍ਰੋਫੈਸਰ ਸਰ ਤਾਂ ਮੈਨੂੰ ਰੋਕਣਾ ਚਾਹੁੰਦੇ ਸੀ, ਪਰ ਮੈਂ ਹੀ ਪਹਿਲ ਕੀਤੀ ਸੀ। ਪਰ ਫਿਰ ਵੀ ਉਹ ਆਪਣੀ ਭੈਣ ਦੀ ਡਾਂਟ ਫਟਕਾਰ ਸੁਣਦੇ ਰਹੇ ਅਤੇ ਉਹਨਾਂ ਨੇ ਆਪਣੀ ਬਚਾਅ ਲਈ ਇੱਕ ਵੀ ਸ਼ਬਦ ਨਹੀਂ ਬੋਲਿਆ ਸੀ। ਉਹਨਾਂ ਨੇ ਮੇਰੀ ਇੱਜ਼ਤ ਤੇ ਕੋਈ ਗੱਲ ਨਹੀਂ ਆਉਣ ਦਿੱਤੀ ਸੀ ਕਿ ਇਸ ਵਿੱਚ ਗਲਤੀ ਮੇਰੀ ਨਹੀਂ, ਪ੍ਰੀਤੀ ਦੀ ਹੈ ਅਤੇ ਅਭਿਸ਼ੇਕ ਦੀ ਇਹੀ ਗੱਲ ਮੈਨੂੰ ਬਹੁਤ ਜ਼ਿਆਦਾ ਪਸੰਦ ਆਈ ਸੀ। ਹੁਣ ਤਾਂ ਮੈਂ ਉਹਨਾਂ ਨੂੰ ਪਹਿਲਾਂ ਨਾਲੋਂ ਵੀ ਜ਼ਿਆਦਾ ਪਿਆਰ ਕਰਨ ਲੱਗੀ ਸੀ, ਜਿਸ ਨੂੰ ਔਰਤ ਦੀ ਇੱਜ਼ਤ ਕਰਨਾ ਆਉਂਦਾ ਹੈ। ਅਤੇ ਫਿਰ ਆਪਣੀ ਭੈਣ ਵੱਲ ਦੇਖ ਕੇ ਕਹਿਣ ਲੱਗੇ ਕਿ ਮੈਨੂੰ ਪ੍ਰੀਤੀ ਨਾਲ ਵਿਆਹ ਕਰਵਾਉਣ ਵਿੱਚ ਕੋਈ ਇਤਰਾਜ਼ ਨਹੀਂ ਹੈ। ਇਹ ਗੱਲ ਸੁਣਦੇ ਹੀ ਮੇਰੀ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ। ਪਤਾ ਨਹੀਂ ਰੱਬ ਅੱਗੇ ਮੇਰੀ ਕਿਹੜੀ ਅਰਦਾਸ ਕਬੂਲ ਹੋਈ ਸੀ। ਅਤੇ ਫਿਰ ਦੀਦੀ ਦੇ ਸਾਹਮਣੇ ਹੀ ਅਭਿਸ਼ੇਕ ਸਰ ਨੇ ਮੇਰੇ ਨਾਲ ਵਿਆਹ ਦੀ ਗੱਲ ਕਰ ਲਈ ਸੀ। ਅਤੇ ਫਿਰ ਅਭਿਸ਼ੇਕ ਸਰ ਦੀ ਭੈਣ ਨੇ ਕਿਹਾ ਕਿ ਮੈਂ ਤੇਰੇ ਘਰ ਰਿਸ਼ਤਾ ਲੈ ਕੇ ਜਾਣ ਲਈ ਤਿਆਰ ਹਾਂ, ਪਰ ਤੂੰ ਦੁਬਾਰਾ ਤੋਂ ਇਸ ਤਰ੍ਹਾਂ ਦੀ ਕੋਈ ਹਰਕਤ ਨਾ ਕਰੀਂ। ਕਦੇ ਵੀ ਕਿਸੇ ਗੈਰ ਮਰਦ ਦੇ ਲਈ ਆਪਣੀ ਇੱਜ਼ਤ ਨੂੰ ਖਰਾਬ ਕਰਨ ਬਾਰੇ ਸੋਚੀਂ ਵੀ ਨਾ, ਕਿਉਂਕਿ ਔਰਤ ਦੀ ਇੱਜ਼ਤ ਬਹੁਤ ਨਾਜ਼ੁਕ ਹੁੰਦੀ ਹੈ, ਜੋ ਇੱਕ ਵਾਰ ਚਲੀ ਜਾਵੇ ਦੁਬਾਰਾ ਨਹੀਂ ਆਉਂਦੀ। ਮੇਰੀ ਕੋਈ ਸਕੀ ਮਾਂ ਨਹੀਂ ਸੀ, ਨਾ ਹੀ ਮੇਰੀ ਕੋਈ ਭੈਣ ਸੀ, ਬਸ ਇੱਕ ਸੌਤੇਲੀ ਮਾਂ ਸੀ, ਜਿਸ ਨੇ ਮੈਨੂੰ ਕਦੇ ਵੀ ਚੰਗੇ ਅਤੇ ਮਾੜੇ ਵਿੱਚ ਫਰਕ ਨਹੀਂ ਦੱਸਿਆ ਸੀ। ਉਹ ਹਮੇਸ਼ਾ ਮੇਰੇ ਖਿਲਾਫ ਹੀ ਬੋਲਦੀ ਰਹਿੰਦੀ ਸੀ। ਅੱਜ ਜਦੋਂ ਸਰ ਦੀ ਭੈਣ ਨੇ ਮੇਰੇ ਸਿਰ ਤੇ ਹੱਥ ਰੱਖਿਆ ਤਾਂ ਉਹਨਾਂ ਨੇ ਮੈਨੂੰ ਅਹਿਸਾਸ ਦਿਵਾਇਆ ਕਿ ਉਹ ਮੇਰੇ ਲਈ ਮੇਰੀ ਭੈਣ ਜਿਹੀ ਹੈ। ਉਸ ਸਮੇਂ ਹੀ ਮੈਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ। ਮੈਂ ਨੋਟਿਸ ਲੈ ਕੇ ਹੋਸਟਲ ਆ ਗਈ। ਥੋੜ੍ਹੇ ਦਿਨ ਬਾਅਦ ਹੀ ਅਭਿਸ਼ੇਕ ਸਰ ਨੇ ਅਤੇ ਉਹਨਾਂ ਦੀ ਭੈਣ ਨੇ ਮੇਰੇ ਲਈ ਰਿਸ਼ਤਾ ਭੇਜ ਦਿੱਤਾ ਸੀ। ਮੇਰੇ ਪਾਪਾ ਬਹੁਤ ਖੁਸ਼ ਸਨ, ਕਿਉਂਕਿ ਪ੍ਰੋਫੈਸਰ ਸਾਹਿਬ ਬਹੁਤ ਹੀ ਚੰਗੇ ਇਨਸਾਨ ਸਨ ਅਤੇ ਉਹਨਾਂ ਦਾ ਆਪਣਾ ਘਰ ਵੀ ਸੀ। ਇਸ ਤਰ੍ਹਾਂ ਹੀ ਮੇਰਾ ਅਤੇ ਅਭਿਸ਼ੇਕ ਸਰ ਦਾ ਰਿਸ਼ਤਾ ਪੱਕਾ ਹੋ ਗਿਆ ਅਤੇ ਸਾਡੀ ਮੰਗਣੀ ਕਰ ਦਿੱਤੀ ਗਈ। ਇਹ ਗੱਲ ਜਦੋਂ ਮੇਰੇ ਸਾਰੇ ਦੋਸਤਾਂ ਨੂੰ ਪਤਾ ਚੱਲੀ ਤਾਂ ਹਰ ਕੋਈ ਹੈਰਾਨ ਰਹਿ ਗਿਆ ਸੀ। 2 ਸਾਲ ਬਾਅਦ ਸਾਡਾ ਵਿਆਹ ਹੋਣਾ ਸੀ, ਕਿਉਂਕਿ 2 ਸਾਲ ਬਾਅਦ ਮੇਰੀ ਪੜ੍ਹਾਈ ਪੂਰੀ ਹੋ ਜਾਣੀ ਸੀ ਅਤੇ ਇਹ 2 ਸਾਲ ਮੈਂ ਮਨ ਲਾ ਕੇ ਪੜ੍ਹਾਈ ਕਰਨੀ ਸੀ। ਹੁਣ ਤਾਂ ਅਭਿਸ਼ੇਕ ਮੇਰੇ ਮੰਗੇਤਰ ਬਣ ਗਏ ਸੀ। ਹੁਣ ਉਹ ਮੇਰੀ ਪਹਿਲਾਂ ਨਾਲੋਂ ਵੀ ਜ਼ਿਆਦਾ ਮਦਦ ਕਰਦੇ ਸੀ। ਇਸ ਤੋਂ ਬਾਅਦ ਅਸੀਂ ਕਦੇ ਵੀ ਆਪਣੀ ਹੱਦ ਪਾਰ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਸੀ। ਕੁਝ ਦਿਨਾਂ ਬਾਅਦ ਮੇਰਾ ਤੇ ਪ੍ਰੋਫੈਸਰ ਸਾਹਿਬ ਦਾ ਵਿਆਹ ਹੈ ਅਤੇ ਹੁਣ ਅਸੀਂ ਹਮੇਸ਼ਾ ਲਈ ਇੱਕ ਹੋਣ ਵਾਲੇ ਹਾਂ। ਹੁਣ ਅਸੀਂ ਜ਼ਿੰਦਗੀ ਭਰ ਲਈ ਇੱਕ ਹੋ ਜਾਵਾਂਗੇ। ਕੁਝ ਲੋਕਾਂ ਨੂੰ ਤਾਂ ਹਜੇ ਵੀ ਇਹ ਗੱਲ ਤੋਂ ਇਤਰਾਜ਼ ਹੈ ਕਿ ਸਾਡੀ ਉਮਰ ਵਿੱਚ ਬਹੁਤ ਫਰਕ ਹੈ, ਪਰ ਇਹ ਤਾਂ ਸਭ ਜਾਣਦੇ ਹਨ ਕਿ ਜਦੋਂ ਮੁਹੱਬਤ ਹੋ ਜਾਵੇ ਤਾਂ ਉਮਰ ਦਾ ਫਰਕ ਮਾਇਨੇ ਨਹੀਂ ਰੱਖਦਾ। ਤੁਹਾਨੂੰ ਜਿਸ ਨਾਲ ਮੁਹੱਬਤ ਹੈ, ਉਹ ਤੁਹਾਨੂੰ ਮੁਹੱਬਤ ਦੇਵੇ ਅਤੇ ਤੁਹਾਡੀ ਇੱਜ਼ਤ ਕਰੇ ਤਾਂ ਫਿਰ ਉਮਰ ਮਾਇਨੇ ਨਹੀਂ ਰੱਖਦੀ ਅਤੇ ਨਾ ਹੀ ਉੱਥੇ ਕੋਈ ਜਾਤ ਪਾਤ ਮਾਇਨੇ ਰੱਖਦੀ ਹੈ, ਨਾ ਫਿਰ ਉਮਰਾਂ ਦਾ ਫਰਕ। ਇਸ ਲਈ ਮੈਨੂੰ ਵੀ ਉਮਰਾਂ ਦੇ ਫਰਕ ਤੋਂ ਕੋਈ ਇਤਰਾਜ਼ ਨਹੀਂ ਸੀ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਸਾਡੇ ਚੰਗੇ ਭਵਿੱਖ ਲਈ ਸਾਨੂੰ ਦੁਆਵਾਂ ਦਿਓ ਅਤੇ ਹਰ ਕੁੜੀ ਨੂੰ ਇਸ ਤਰ੍ਹਾਂ ਹੀ ਆਪਣੀ ਮੁਹੱਬਤ ਮਿਲ ਜਾਵੇ। ਅਤੇ ਆਖਰੀ ਵਿੱਚ ਮੈਂ ਲੜਕੀਆਂ ਨੂੰ ਇਹੀ ਸਲਾਹ ਦੇਵਾਂਗੀ ਕਿ ਕਦੇ ਵੀ ਆਪਣੇ ਆਪ ਨੂੰ ਕਿਸੇ ਦੇ ਸਾਹਮਣੇ ਬੇਮੋਲ ਨਾ ਕਰੋ। ਜੇਕਰ ਕਿਸੇ ਨਾਲ ਮੁਹੱਬਤ ਹੈ ਤਾਂ ਸਹੀ ਤਰੀਕੇ ਨਾਲ ਉਸ ਨੂੰ ਪਾਉਣ ਦੀ ਕੋਸ਼ਿਸ਼ ਕਰੋ। ਮੈਂ ਵੀ ਜਜ਼ਬਾਤਾਂ ਵਿੱਚ ਆ ਕੇ ਆਪਣੇ ਆਪ ਨੂੰ ਅਭਿਸ਼ੇਕ ਸਰ ਨੂੰ ਸੌਂਪ ਦਿੱਤਾ ਸੀ, ਪਰ ਇਸ ਗੱਲ ਦਾ ਸ਼ੁਕਰ ਸੀ ਕਿ ਸਾਡੇ ਵਿੱਚ ਕੁਝ ਵੀ ਗਲਤ ਨਹੀਂ ਹੋਇਆ ਸੀ, ਜਦੋਂ ਕਿ ਹੁਣ ਅਸੀਂ ਸਹੀ ਤਰੀਕੇ ਨਾਲ ਇੱਕ ਹੋਣ ਵਾਲੇ ਹਾਂ। ਇਸੇ ਤਰ੍ਹਾਂ ਹਰ ਲੜਕੀ ਨੂੰ ਚਾਹੀਦਾ ਹੈ ਕਿ ਉਹ ਵੀ ਜਾਇਜ਼ ਤਰੀਕੇ ਨਾਲ ਆਪਣੀ ਮੁਹੱਬਤ ਨੂੰ ਇੱਕ ਪਵਿੱਤਰ ਰਿਸ਼ਤੇ ਦਾ ਨਾਮ ਦੇਵੇ ਅਤੇ ਸੱਤ ਫੇਰਿਆਂ ਦੇ ਬੰਧਨ ਵਿੱਚ ਬੰਧ ਜਾਵੇ। ਤਾਂ ਦੋਸਤੋ, ਇਹ ਸੀ ਸਾਡੀ ਅੱਜ ਦੀ ਕਹਾਣੀ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ? ਜੇਕਰ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰੋ ਅਤੇ ਆਪਣੇ ਦੋਸਤਾਂ ਨਾਲ ਸ਼ੇਅਰ ਕਰੋ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।